ਸੰਗਤ ਜੀ, ਇਹ ਸ਼ਲੋਕ ਤੁਸੀਂ ਜੋ ਵੇਖ ਰਹੇ ਹੋ ਧਨਾਸਰੀ ਰਾਗ ਦੇ ਵਿੱਚ ਆਉਂਦਾ ਹੈ ਤੇ ਭਗਤ ਤਰਲੋਚਨ ਜੀ ਦਾ ਹੈ। 695 ਅੰਗ ਤੇ ਆਉਂਦਾ ਹੈ। ਇਹ ਸ਼ਬਦ ਥੋੜਾ ਜਿਹਾ ਪੜ੍ਹਨ ਦੇ ਵਿੱਚ ਕਠਿਨ ਹੈ, ਮਹਿੰਗਾ ਸ਼ਬਦ ਹੈ। ਇਸ ਦਾ ਉਚਾਰਨ ਸਿੱਖਣਾ ਆਪਾਂ, ਨਾਲੇ ਵਿਸਰਾਮ ਸਿੱਖਣੇ ਆ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨਾਰਾਇਣ ਨਿੰਦਸ ਕਾਏ ਭੂਲੀ ਗਵਾਰੀ। ਨਾਰਾਇਣ ਨੰਨੇ ਕੰਨਾ, ਨਰਾਇਣ ਨਹੀਂ ਕਹਿਣਾ। ਕਈ ਸੰਗਤਾਂ ਨਰਾਇਣ ਪੜ ਜਾਂਦੀਆਂ, ਨੰਨੇ ਨੂੰ ਕੰਨਾ ਕੱਟ ਦਿੰਦੀਆਂ। ਨਾਰਾਇਣ,
ਨਾਰਾਇਣ।
ਹਾਂ, ਨਿੰਦਸ ਕਾਏ, ਕਾਏ ਤੇ ਵਿਸਰਾਮ ਲਾਉਣਾ ਹੈ। ਭੂਲੀ, ਭੁੱਲੀ ਨਹੀਂ ਕਹਿਣਾ ਇਹਨੂੰ, ਇੱਥੇ ਭੱਬੇ ਦੇ ਦਲੈਂਕੜਾ ਲੱਗੀਆਂ। ਭੂਲੀ, ਹਾਂ, ਗਵਾਰੀ,
ਭੂਲੀ। ਗਵਾਰੀ।
ਹਾਂ, ਇੱਥੇ ਗੱਗੇ ਨੂੰ ਕੰਨਾ ਨਹੀਂ ਲੱਗਾ, ਗਵਾਰੀ ਕਹਿਣਾ। ਦੋ ਕ੍ਰਿਤ ਸੋ ਕ੍ਰਿਤ ਥਾਰੂ ਕਰਮ ਰੀ। ਸੋ ਕ੍ਰਿਤ ਤੇ ਵਿਸਰਾਮ ਹੈ। ਇਹ ਦੋ ਕ੍ਰਿਤ ਸੋ ਕ੍ਰਿਤ ਇਸ ਤਰ੍ਹਾਂ ਪੜ੍ਹਨਾ ਹੈ। ਦੋ ਕ੍ਰਿਤ ਸੋ ਕ੍ਰਿਤ,
ਦੋ ਕ੍ਰਿਤ ਸੋ ਕ੍ਰਿਤ।
ਹਾਂ, ਇੱਥੇ ਵਿਸਰਾਮ ਲਾਉਣਾ ਹੈ। ਥਾਰੂ ਕਰਮ ਰੀ, ਕਰਮਾਰੀ ਨਹੀਂ ਲੈਣਾ, ਪੜ੍ਹਨਾ ਇਹਨੂੰ ਕਰਮ ਰੀ, ਵੱਖਰਾ ਵੱਖਰਾ ਕਰਨਾ ਹੈ। ਥਾਰੂ ਕਰਮ ਹਾਂ, ਰਹਾਓ।
ਰੀ।
ਸੰਕਰਾ ਮਸਤਕ ਬਸਤਾ ਸੁਰਸਰੀ, ਬਸਤਾ ਤੇ ਵਿਸਰਾਮ ਲਾਉਣਾ ਹੈ। ਸੁਰਸਰੀ ਇਸਨਾਨ ਰੇ, ਸੁਰਸਰੀ ਇਸਨਾਨ ਰੇ। ਸਮਝ ਲੱਗੀ?
ਹਾਂਜੀ।
ਵਿਸਰਾਮ ਬਸਤਾ ਤੇ ਆ।
ਠੀਕ ਹੈ ਜੀ।
ਕੁਲ ਜਨ ਮਧੇ ਮਿਲਿਓ ਸਾਰਗ ਪਾਨ ਰੇ। ਇੱਥੇ ਮਧੇ ਤੇ ਵਿਸਰਾਮ ਲਾਉਣਾ ਹੈ। ਕੁਲ ਜਨ ਮਧੇ ਮਿਲਿਓ। ਹੁਣ ਇਹ ਵੇਖਣਾ ਤੁਸੀਂ, ਲੱਲੇ ਦੇ ਪੈਰ ਵਿੱਚ ਜਈਆ ਲੱਗਾ ਹੈ।
ਹਾਂਜੀ।
ਤੇ ਉੱਤੇ ਆ ਗਿਆ ਹੋੜਾ। ਹੁਣ ਤੁਸੀਂ ਇਹ ਸੋਚੋ ਕਿ ਹੋੜਾ ਕਿਹੜੇ ਅੱਖਰ ਨੂੰ ਲੱਗਦਾ ਹੈ। ਤਿੰਨ ਅੱਖਰ ਹੁੰਦੇ ਨੇ, ਊੜਾ ਐੜਾ ਈੜੀ। ਇਹਨਾਂ ਤਿੰਨ ਅੱਖਰ ਵਿੱਚ ਊੜਾ ਹੋੜਾ ਕਿਹੜੇ ਅੱਖਰ ਤੇ ਲੱਗਦਾ ਪਿਆ?
ਊੜੇ ਨੂੰ ਹੀ।
ਊੜੇ ਹੋੜਾ ਲੱਗਦਾ ਨਾ?
ਹਾਂਜੀ।
ਇੱਥੇ ਨੇ ਊੜਾ ਬਣ ਜਾਣਾ। ਠੀਕ ਆ?
ਠੀਕ ਹੈ।
ਮਿਲਿਓ, ਮੰਮੇ ਸਿਆਰੀ ਲੱਲੇ ਸਿਆਰੀ ਊੜੇ ਹੋੜਾ, ਮਿਲਿਓ,
ਮਿਲਿਓ। ਮਿਲਿਓ।
ਕੁਲ ਜਨ ਮਧੇ, ਇੱਥੇ ਵਿਸਰਾਮ ਹੈ। ਮਿਲਿਓ ਸਾਰਗ ਪਾਨ ਰੇ, ਪਾਨ ਰੇ ਨਹੀਂ ਪੜਨਾ, ਪਾਨ ਰੇ,
ਪਾਨ ਰੇ।
ਹਾਂ। ਕਰਮ ਕਰ ਕਲੰਕ ਮਫੀਟਸ ਰੀ, ਮਫੀਟਸ ਪੂਰਾ ਪੜ੍ਹ ਕੇ ਟੈਂਕਾ ਸੱਸਾ ਦਾ ਆਵਾਜ਼ ਕੱਢ ਕੇ ਫੇਰ ਰਾਰਾ ਬੋਲਣਾ ਹੈ। ਮਫੀਟਸ ਰੀ। ਸਮਝ ਲੱਗ ਗਈ?
ਹਾਂਜੀ।
ਵਿਸ਼ਵ ਕਾ ਦੀਪਕ ਸੁਆਮੀ ਤਾ ਚੇ ਰੇ ਸੁਆਰਥੀ।
ਠੀਕ ਆ, ਇੱਥੇ ਇਹਦਾ ਵਿਸਰਾਮ ਦੱਸਿਆ ਸੀ ਮੈਂ ਪਹਿਲਾਂ?
ਹਾਂਜੀ।
ਕਿੱਥੇ?
ਕਲੰਕ।
ਹਾਂ, ਕਰ ਤੇ ਵਿਸਰਾਮ ਇਹਦਾ। ਵਿਸ਼ਵ ਕਾ ਦੀਪਕ ਸੁਆਮੀ ਤਾ ਚੇ ਰੇ ਸੁਆਰਥੀ, ਸੁਆਰਥੀ ਤੇ ਵਿਸਰਾਮ ਇਹਦਾ। ਠੀਕ ਆ।
ਠੀਕ ਹੈ ਜੀ।
ਹੁਣ ਬੱਬੇ ਸਿਹਾਰੇ ਸੱਸੇ ਦੇ ਪੈਰ ਵਿੱਚ ਵਾਵਾ ਲੱਗਾ ਹੈ। ਇਹਦਾ ਉਚਾਰਨ ਹੋਵੇਗਾ ਬੱਬੇ ਸਿਹਾਰੇ ਸੱਸੇ ਔਂਕੜ ਤੇ ਐੜਾ। ਵਿਸ਼ਵ।
ਵਿਸ਼ਵ।
ਹਾਂ, ਵਿਸ਼ਵ ਕਾ ਦੀਪਕ ਸੁਆਮੀ, ਸੱਸੇ ਔਂਕੜ ਐੜੇ ਕੰਨਾ ਮੰਮੇ ਬਿਹਾਰੀ, ਸੁਆਮੀ।
ਸੁਆਮੀ।
ਹਾਂ, ਸਮਝ ਲੱਗ ਗਈ?
ਹਾਂਜੀ।
ਸੱਸੇ ਔਂਕੜ
ਐੜੇ ਕੰਨਾ ਮੰਮੇ ਬਿਹਾਰੀ।
ਹਾਂ। ਹਾਂ, ਸੁਆਮੀ ਤਾ ਚੇ ਰੇ ਸੁਆਰਥੀ, ਤਾ ਚੇ ਰੇ ਪੜਨਾ ਏ, ਇਹ ਵੱਖ ਵੱਖ ਪੜਨੇ ਨੇ। ਤਾ ਚੇ ਰੇ ਸੁਆਰਥੀ, ਇੱਥੇ ਵਿਸਰਾਮ ਹੈ। ਪੰਖੀ ਰਾਏ ਗਰੜ ਤਾ ਚੇ ਬਾਦਵਾ। ਸਮਝ ਲੱਗ ਗਈ?
ਹਾਂਜੀ।
ਪੰਖੀ ਰਾਏ ਗਰੜ ਤਾ ਚੇ ਬਾਦਵਾ। ਕਰਮ ਕਰ, ਕਰ ਤੇ ਵਿਸਰਾਮ ਹੈ। ਅਰਣ ਪਿੰਗਲਾ ਰੀ, ਕਰਮ ਕਰ ਅਰਣ ਪਿੰਗਲਾ ਰੀ, ਅਰਣ ਤੇ ਵਿਸਰਾਮ ਲਾਉਣਾ ਹੈ।
ਠੀਕ ਹੈ ਜੀ।
ਹਾਂ, ਕਰਮ ਕਰ ਅਰਣ ਪਿੰਗਲਾ ਰੀ, ਸਮਝ ਲੱਗ ਗਈ ਦੀ?
ਹਾਂਜੀ।
ਅਨਕ ਪਾਤਕ ਹਰਤਾ ਤ੍ਰਿਭਵਨ ਨਾਥ ਰੀ, ਰੀ ਤੇ ਵਿਸਰਾਮ ਹੈ।
ਵਿਸਰਾਮ।
ਤੀਰਥ ਤੀਰਥ ਭ੍ਰਮਤਾ ਲਹਿ ਨਾ ਪਾਰ ਰੀ, ਭ੍ਰਮਤਾ ਵਿਸਰਾਮ ਲਾਉਣਾ ਹੈ। ਭ੍ਰਮਤਾ ਤੇ ਇੱਕ ਰੀ ਤੇ ਵਿਸਰਾਮ ਹੈ, ਇੱਕ ਭ੍ਰਮਤਾ। ਲਹਿ ਨਾ ਪਾਰ ਰੀ, ਲੱਗੀ ਸਮਝ?
ਹਾਂਜੀ।
ਕਰਮ ਕਰ ਕਪਾਲ ਮਫੀਟਸ ਰੀ, ਕਰਮ ਕਰ, ਕਰ ਤੇ ਵਿਸਰਾਮ ਹੈ। ਕਪਾਲ ਮਫੀਟਸ ਰੀ, ਮਫੀਟਸ ਹਾਂ।
ਰੀ।
ਅੰਮ੍ਰਿਤ ਸੱਸੀ ਧੇਨ ਲక్ష్ਮੀ, ਲక్ష్ਮੀ ਤੇ ਵਿਸਰਾਮ ਹੈ। ਸੱਸਾ ਸੱਸੇ ਬਿਹਾਰੀ ਤੇ ਐੜਾ ਮੁਕਤਾ ਹੈ। ਸੱਸੀ।
ਸਸੀ।
ਹਾਂ, ਅੰਮ੍ਰਿਤ ਸੱਸੀ ਧੇਨ ਲక్ష్ਮੀ ਵਿਸਰਾਮ। ਕਲਪੱਤਰ ਸਿਖਰ ਸੋ ਨਾਗਰ ਨਦੀ ਚੇ ਨਾਥੰ, ਨਦੀ ਚੇ ਨਾਥੰ। ਕਰਮ ਕਰ ਖਾਰ ਮਫੀਟਸ ਰੀ, ਕਰਮ ਕਰ ਖਾਰ ਮਫੀਟਸ ਰੀ, ਕਰ ਤੇ ਵਿਸਰਾਮ ਲਾਉਣਾ।
ਠੀਕ ਹੈ ਜੀ।
ਠੀਕ ਆ। ਦਾਦੀ ਲੈ ਲੰਕਾ ਗੜ ਉਪਾੜੀ ਲੈ ਰਾਵਣ ਬਣ। ਤੁਸੀਂ ਹੁਣ ਇਹ ਪੰਕਤੀ ਵੇਖਦੇ ਪਏ ਨਾ, ਦਾਦੀ ਲੈ।
ਹਾਂਜੀ।
ਇਕੱਠਾ ਪੜਨਾ ਹੈ।
ਠੀਕ ਹੈ ਜੀ।
ਦਾਦੀ ਲੈ ਲੰਕਾ ਗੜ ਉਪਾੜੀ ਲੈ ਰਾਵਣ ਬਲ, ਇੱਥੇ ਬਣ ਤੇ ਆਣ ਕੇ ਵਿਸਰਾਮ ਲਾਉਣਾ।
ਠੀਕ ਹੈ ਜੀ।
ਬੱਬਾ ਤੇ ਨਾਣਾ ਬਣ, ਬਣ ਤੇ ਵਿਸਰਾਮ ਲਾਉਣਾ ਹੈ। ਸੱਲ ਬਿਸੱਲ ਆਣ ਤੋਖੀ ਲੈ ਹਰੀ, ਸਮਝ ਲੱਗ ਗਈ?
ਹਾਂਜੀ।
ਸਲ ਬਿਸਲ, ਇਹ ਸੱਸੇ ਉਹਦੇ ਅਧਕ ਲਾ ਕੇ ਉਚਾਰਨ ਹੋਵੇਗਾ, ਸਲ ਨਹੀਂ ਕਹਿਣਾ, ਸਲ।
ਸਲ।
ਹਾਂ, ਅਧਕ ਲੱਗੇਗਾ ਇੱਥੇ। ਸਲ ਬਿਸਲ, ਇਹਨੂੰ ਬਿਸਲ ਨਹੀਂ ਪੜਨਾ, ਇਹਨੂੰ ਬਿਸਲ ਪੜਨਾ ਹੈ।
ਬਿਸਲ।
ਸਲ ਬਿਸਲ।
ਸਲ ਬਿਸਲ।
ਹਾਂ, ਦੋਨਾਂ ਤੇ ਅਧਕ ਲੱਗੇਗਾ। ਆਣ ਤੋਖੀ ਲੇ ਹਰੀ, ਤੁਖੀਲੇ ਨਹੀਂ ਪੜਨਾ ਇਹਨੂੰ, ਤੋਖੀ ਲੇ।
ਤੋਖੀ ਲੈ।
ਹਾਂ, ਹਰੀ। ਕਰਮ ਕਰ, ਕਰ ਤੇ ਵਿਸਰਾਮ ਹੈ। ਕਛੌਟੀ ਮਫੀਟਸ ਰੀ, ਕਛੌਟੀ, ਕਸ਼ ਕੱਕਾ ਛੱਛਾ ਕਸ਼।
ਕਸ਼।
ਸੱਸੇ ਦੀ ਆਵਾਜ਼ ਉਚਾਰਨ ਹੋਵੇ, ਕਸ਼ ਛੱਛੇ ਦੀ ਆਵਾਜ਼ ਹੋਵੇ, ਸੱਸਾ ਨਹੀਂ ਕੱਢਣਾ।
ਠੀਕ ਹੈ ਜੀ।
ਕਛੌਟੀ।
ਕਛੌਟੀ।
ਹਾਂ, ਮਫੀਟਸ ਰੀ, ਸਮਝ ਲੱਗ ਗਈ?
ਹਾਂਜੀ।
ਪੂਰਬਲੋ ਕ੍ਰਿਤ ਕਰਮ ਨਾ ਮਿਟੈ ਰੀ ਕਰ ਗੇਹਣ। ਠੀਕ ਆ?
ਠੀਕ ਹੈ ਜੀ।
ਹਾਂ, ਗੇਹਣ ਤੇ ਵਿਸਰਾਮ ਲਾਉਣਾ। ਤਾ ਚੇ ਮੋਹਿ ਜਾਪੀਅਲੇ RAM ਚੇ ਨਾਮੰ। ਸਮਝ ਲੱਗ ਗਈ ਦੀ?
ਹਾਂਜੀ।
ਵਿਸਰਾਮ ਦਾ ਪਤਾ ਲੱਗ ਗਿਆ?
ਹਾਂਜੀ।
ਕਿੱਥੇ?
ਗੇਹਣ ਤੇ ਹੀ।
ਹਾਂ। ਬਦਤ ਤਰਲੋਚਨ RAM ਜੀ, ਤਰਲੋਚਨ ਤੇ
ਵਿਸਰਾਮ।
ਵਿਸਰਾਮ ਨਹੀਂ, ਜਮਕੀ ਹੈ ਇੱਥੇ।
ਠੀਕ ਹੈ।
ਠੀਕ ਆ। ਬਦਤ ਤਰਲੋਚਨ RAM ਜੀ। ਸਾਰੇ ਸ਼ਲੋਕ ਦੀ ਸਮਝ ਲੱਗੀ ਤੁਹਾਨੂੰ?
ਹਾਂਜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।